ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ ਸਿੰਘ। ਅੱਜ ਅਸੀਂ ਇੱਕ ਬੜਾ ਵੱਡਾ ਮੁੱਦਾ ਲੈ ਕੇ ਆਏ ਹਾਂ ਕਿ ਜਿਹੜਾ ਕਿ ਪੋਲੂਸ਼ਨ ਦੇ ਨਾਲ ਹੈ। ਆਮ ਤੌਰ ਤੇ ਸਰਕਾਰਾਂ ਗੱਲਾਂ ਕਰਦੀਆਂ ਨੇ ਕਿ ਜਿਹੜਾ ਹਵਾ 'ਚ ਪ੍ਰਦੂਸ਼ਣ ਫੈਲਦਾ ਵਾ, ਇਹ ਪਰਾਲੀ ਨੂੰ ਅੱਗ ਲਾਉਣ ਨਾਲ ਫੈਲਦਾ, ਪਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਜਿਹੜਾ ਉਹਨਾਂ ਦੇ ਵਿਭਾਗ ਉਹਨਾਂ ਦੇ ਨੱਕ ਥੱਲੇ ਕੰਮ ਕਰਦੇ, ਜਿਹੜਾ ਉਹਨਾਂ ਦਾ ਪੋਲੂਸ਼ਨ ਆ, ਉਹ ਕੀ ਕਰਦਾ। ਤੁਸੀਂ ਦੇਖੋ ਕਿ ਕਲਾਨੌਰ ਡੈਂਪ, ਜਿਹੜਾ ਕੂੜੇ ਦਾ ਡੈਂਪ ਆ, ਉੱਥੇ ਥਾਂ ਥਾਂ ਕੂੜੇ ਨੂੰ ਅੱਗ ਲਾਈ ਜਾਂਦੀ ਹੈ, ਜਿਹਦੇ ਨਾਲ ਕਿ ਇਹ ਸਾਰਾ ਹਵਾ ਦਾ ਜਿਹੜਾ ਪ੍ਰਦੂਸ਼ਣ ਆ, ਉਹ ਬਹੁਤ ਬਹੁਤ ਜ਼ਿਆਦਾ ਹੋ ਰਿਹਾ ਵਾ। ਤੇ ਗੰਦ ਦੇ ਜਿਹੜੇ ਉਹ ਢੇਰ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਉਣ ਕਿ ਬੈਕ ਸਾਈਡ ਤੇ ਜਿਹੜੇ ਗੰਦ ਦੇ ਜਿਹੜੇ ਅੰਬਰ ਲੱਗੇ ਨੇ ਤੇ ਸਾਰੇ ਕੂੜੇ ਨੂੰ ਥਾਂ ਥਾਂ ਜਗ੍ਹਾ ਤੇ ਜਿਹੜੀ ਉਹ ਅੱਗ ਲਾਈ ਜਾ ਰਹੀ ਹੈ। ਇਹ ਜਿਹੜਾ ਸਾਰਿਆਂ ਨਾਲੋਂ ਵੱਡਾ ਜਿਹੜਾ ਪੋਲੂਸ਼ਨ ਆ, ਇਹ ਕੂੜੇ ਦਾ ਵੀ ਇੱਥੇ ਕਲਾਨੌਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਅੱਗ ਜਿਹੜੀ ਆ, ਉਹ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਜੇ, ਇਕੱਲੀ ਇੱਕ ਜਗ੍ਹਾ ਨਹੀਂ, ਕਾਫੀ ਜਗ੍ਹਾ ਤੇ ਜਿਹੜੀਆਂ ਅੱਗ ਜਿਹੜੀਆਂ ਨੇ ਉਹ ਚੱਲ ਰਹੀ ਹੈ ਕਿ ਲਗਾਤਾਰ ਜਿਹੜੀ ਅੱਗ ਲਾਈ ਜਾ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਆ ਕਿ ਜਿਹੜੀ ਹਸਪੀਟਲ ਦੀ ਜਿਹੜੀਆਂ ਸਰਿੰਜਾਂ, ਮੈਡੀਸਨ, ਉਹ ਵੀ ਸਿੱਧੇ ਤੌਰ ਤੇ ਇੱਥੇ ਜਿਹੜੀਆਂ ਉਹ ਸੁੱਟੀਆਂ ਜਾ ਰਹੀਆਂ। ਉਹਦੀਆਂ ਵੀ ਜਿਹੜੀ ਫੋਟੋ ਆ, ਅਸੀਂ ਤੁਹਾਡੇ ਨਾਲ ਅਟੈਚ ਕਰਕੇ ਤੁਹਾਨੂੰ ਦਿਖਾਵਾਂਗੇ। ਬੜੀ ਵੱਡੀ ਲਾਪਰਵਾਹੀ ਆ, ਜਿਹਦੇ ਨਾਲ ਕਿ ਇੱਥੇ ਜਿਹੜੇ ਤੁਸੀਂ ਦੇਖ ਸਕਦੇ ਲਾਗੇ ਲਾਗੇ ਦੇ ਜਿਹੜੇ ਲੋਕ ਆ, ਬਹੁਤ ਪਰੇਸ਼ਾਨ ਆ। ਕਹਿੰਦੇ ਕਿ ਜ਼ਮੀਨਾਂ ਦੇ ਵਿੱਚ ਇਹ ਕੂੜੇ ਦਾ ਜਿਹੜਾ ਵਾ ਉਹ ਅੰਬਰ ਲੱਗ ਜਾਂਦਾ ਵਾ। ਅੱਜ ਆਹ ਤੁਸੀਂ ਹਾਲਾਤ ਦੇਖ ਸਕਦੇ ਜੇ। ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੇ ਐਂਡ ਤੇ ਇਹ ਕੂੜੇ ਦਾ ਢੇਰ ਜਿਹੜੇ ਆਉਂਦੇ ਨੇ। ਤੁਸੀਂ ਦੇਖਦੇ ਰਹੋ Maska chaska Times, ਗੁਰਦਾਸਪੁਰ।